ਦਰਸ਼ਕੋ, ਮੈਂ ਸਤਨਾਮ ਸਿੰਘ ਧਾਲੀਵਾਲ, ਪ੍ਰਧਾਨ universal human rights organisation. Khanauri border ਤੇ, ਸ਼ੰਭੂ ਬਾਰਡਰ ਤੇ ਜਿਹੜਾ ਕਿਸਾਨਾਂ ਦੇ ਨਾਲ ਜਿਹੜੀ ਇੰਨੀ ਤਕੜੀ ਧੱਕੀ ਹੋਈ ਹੈ, ਜਿਹੜਾ ਕਮ ਸੇ ਕਮ ਸਵਾ ਸਾਲ ਤੋਂ ਜਿਹੜਾ ਉਹਨਾਂ ਧਰਨਾ ਲਾਇਆ ਸੀ, ਜਿਹੜਾ ਚੁੱਕ ਲਿਆ ਗਿਆ। ਇੱਕ right to speech and expression ਦਾ ਜਿਹੜਾ ਰਾਈਟ ਹੈ, ਉਹ ਇੱਕ ਖਤਮ ਹੋ ਗਿਆ। ਕਿਸੇ ਨੂੰ ਵੀ ਆਪਣੇ ਹੱਕ ਲੈਣ ਲਈ ਮੁਜ਼ਾਹਰੇ ਕਰਨ ਦਾ ਜਾਂ ਧਰਨੇ ਦੇਣ ਦਾ ਜਾਂ ਬੋਲਣ ਦਾ ਜਾਂ ਲਿਖਣ ਦਾ ਕੋਈ ਅਧਿਕਾਰ ਹੀ ਨਹੀਂ ਰਹਿ ਗਿਆ। ਮੈਂ ਇੱਥੇ ਇੱਕ ਗੱਲ ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣਾ ਵੀ ਆਪਣੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਦੂਜੀ ਵਾਰ ਕੇਂਦਰ ਸਰਕਾਰ ਦੇ ਹੱਥੋਂ ਜਿਹੜੇ ਆ ਵਰਤੇ ਗਏ ਆ। ਦੂਸਰੀ ਵਾਰ ਕਿਸ ਤਰ੍ਹਾਂ? ਪਹਿਲੀ ਵਾਰ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਗ੍ਰਿਫਤਾਰੀ ਕੀਤੀ ਤੇ ਉਦੋਂ ਵੀ ਇੱਕ ਬੜਾ ਤਕੜਾ ਟੈਰਰ ਜਿਹੜਾ ਵਾ ਲੋਕਾਂ ਦੇ ਵਿੱਚ ਮਤਲਬ ਕ੍ਰੀਏਟ ਕਰ ਦਿੱਤਾ। ਤੇ ਉਹਦਾ ਨਤੀਜਾ ਇਹ ਨਿਕਲਿਆ ਵੀ ਜਦੋਂ ਲੋਕ ਸਭਾ ਦੀਆਂ ਇਲੈਕਸ਼ਨ ਹੋਈਆਂ ਤਾਂ ਉਦੋਂ ਜਿੱਥੇ ਇਹਨਾਂ ਦੇ 92 MLA ਸੀ, 92 ਸੀਟਾਂ ਲੈ ਕੇ ਜਿੱਤੇ ਸੀ, ਉੱਥੇ ਸਿਰਫ MP ਇਹਨਾਂ ਨੂੰ ਚਾਰ ਮਿਲੇ। ਤੇ ਜਿਹੜੀ ਸੀਟ ਦੇ ਉੱਤੇ ਫਰੀਦਕੋਟ ਦੇ ਉੱਤੇ ਤੇ ਸਭ ਤੋਂ ਵੱਧ ਇਹਨਾਂ ਨੂੰ ਸੀ ਵੀ ਅਸੀਂ ਵੱਧ ਤੋਂ ਵੱਧ ਵੋਟਾਂ ਲੈ ਕੇ ਜਿੱਤਾਂਗੇ, ਤੇ ਉੱਥੋਂ ਵੀ ਇਹ ਹਾਰ ਗਏ। ਤੇ ਭਾਈ ਅੰਮ੍ਰਿਤਪਾਲ ਸਿੰਘ ਭਾਵੇਂ ਜੇਲ੍ਹ ਦੇ ਵਿੱਚ ਸੀ, ਫੇਰ ਵੀ ਉਹ ਜਿਹੜਾ ਜਿੱਤ ਗਿਆ। ਮੈਂ ਇਸ ਕਰਕੇ ਕਹਿ ਰਿਹਾ ਵੀ ਅਸੀਂ ਬਦਲਾਓ ਵਾਸਤੇ ਇਹ ਮਤਲਬ ਕਾਫੀ ਚਿਰ ਤੋਂ ਲੱਗੇ ਸੀ ਵੀ ਕੋਈ ਇਹੋ ਜਿਹੀ ਪਾਰਟੀ ਪੰਜਾਬ ਦੇ ਵਿੱਚ ਆਵੇ ਜਿਹਦੇ ਕਰਕੇ ਬਦਲਾਓ ਆਏ, ਤੇ ਬਦਲਾਓ ਦਾ ਕਰਕੇ ਹੀ ਅਸੀਂ ਵੋਟਾਂ ਪਾਈਆਂ। ਈਵਨ 2017 ਦੇ ਵਿੱਚ ਅਸੀਂ ਪ੍ਰੈਸ ਕਾਨਫਰੰਸ ਵੀ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਕੀਤੀ, ਪਰ ਇਹ ਜਿੱਤਦੀ ਜਿੱਤਦੀ ਜਿਹੜੀ ਆ ਉਦੋਂ ਰਹਿ ਗਈ। ਤੇ ਹੁਣ ਦੂਜੀ ਵਾਰ ਜਿਹੜਾ ਵਰਤਿਆ ਕੇਂਦਰ ਸਰਕਾਰ ਨੇ ਕਿਸਾਨਾਂ ਦੇ ਜਿਹੜੇ ਇੱਥੋਂ ਮਤਲਬ ਜਿਹੜੀ ਖਾਲੀ ਕਰਾ ਕੇ ਜਿਹੜੇ ਇਹਨਾਂ ਦੇ ਟੈਂਟ ਲੱਗੇ ਸੀ ਜਾਂ ਹੋਰ ਰੈਣ ਬਸੇਰਾ ਸੀ, ਉਹਨਾਂ ਨੂੰ ਜਿਹੜਾ ਢਵਾ ਦਿੱਤਾ, ਜਿਹੜਾ ਕਾਫੀ ਲੱਖਾਂ ਕਰੋੜਾਂ ਦਾ ਜਿਹੜਾ ਉੱਥੇ ਨੁਕਸਾਨ ਜਿਹੜਾ ਆ ਸਰਕਾਰ ਵੱਲੋਂ ਕਰ ਦਿੱਤਾ ਗਿਆ। ਵੀ ਬਹੁਤ ਜ਼ਿਆਦਾ ਗਲਤ ਗੱਲ ਹੋਈ ਹੈ। ਇਹਦਾ ਖਮਿਆਜਾ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਓ, ਹੁਣ ਭਾਵੇਂ ਕੋਈ ਕਹਵੇ ਭਾਵੇਂ ਨਾ ਕਹਵੇ, ਪਰ ਆਉਣ ਵਾਲੇ ਸਮੇਂ 2027 ਦੇ ਵਿੱਚ ਸਰਕਾਰ ਨੂੰ ਭੁਗਤਣਾ ਪਊਗਾ। ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ, ਇਹਨਾਂ ਨੂੰ ਯਾਦ ਹੋਊਗਾ ਵੀ ਜਦੋਂ ਲੋਕ ਸਭਾ ਦੇ ਇਲੈਕਸ਼ਨਾਂ ਦੇ ਵਿੱਚ BJP ਦੇ ਕੈਂਡੀਡੇਟ ਨੂੰ ਪਿੰਡਾਂ ਦੇ ਵਿੱਚ ਨਹੀਂ ਸੀ ਜਾਣ ਦਿੱਤਾ ਜਾਂਦਾ, ਤੇ ਉਦੋਂ ਇਹ ਬੜਾ ਹੱਸ ਕੇ ਮਜ਼ਾਕੀਆ ਤਲਖ ਦਿੰਦੇ ਵੀ ਜੇ ਤੁਸੀਂ ਕਿਸਾਨਾਂ ਦੇ ਹੱਕ 'ਚ ਕੋਈ ਕੀਤਾ ਹੋਵੇ ਤੇ ਫੇਰ ਹੀ ਤੁਹਾਨੂੰ ਕਿਸਾਨ ਪਿੰਡਾਂ 'ਚ ਵੜਨ ਦੇਣ। ਤੇ ਹੁਣ ਤੁਸੀਂ ਆਪ ਦੇਖ ਲਓ ਵੀ ਤੁਸੀਂ ਕਿਸਾਨਾਂ ਨਾਲ ਕੀ ਕੁਛ ਕਰਤਾ। ਕਿੰਨੀ ਗਲਤ ਗੱਲ ਆ, ਕਿੰਨਾ ਕਿੰਨਾ ਤੁਸੀਂ ਉਹਨਾਂ ਨੂੰ ਧੋਖੇ ਦੇ ਨਾਲ ਪਹਿਲਾਂ ਆਪਣੇ ਕੋਲ ਬੁਲਾ ਲਿਆ, ਲੀਡਰ ਗ੍ਰਿਫਤਾਰ ਕਰ ਲਏ, ਤੇ ਮੁੜ ਕੇ ਉਹਨਾਂ ਦੇ ਉੱਤੇ ਕੀ ਕਹਿੰਦੇ ਆ ਵੀ ਇੰਨਾ ਅੱਤਿਆਚਾਰ ਕੀਤਾ, ਡਾਂਗਾਂ ਫੇਰੀਆਂ।
ਇਹ ਕਰਕੇ ਅਸੀਂ ਬਾਰ-ਬਾਰ ਜਿਹੜਾ ਆ ਸਰਕਾਰ ਨੂੰ ਜਤਾਉਂਦੇ ਰਹਿੰਦੇ ਹਾਂ ਵੀ ਜਿਹੜੇ ਤੁਸੀਂ ਇੱਦਾਂ ਦੇ ਗਲਤ ਕੰਮ ਜਿਹੜੇ ਆ ਉਹ ਨਾ ਕਰੋ, ਕਿਉਂਕਿ ਲੋਕਾਂ ਨੇ ਬਦਲਾਓ ਵਾਸਤੇ ਤੁਹਾਨੂੰ ਵੋਟਾਂ ਪਾਈਆਂ ਤੇ ਤੁਸੀਂ ਬਦਲਾਓ ਕਿਸ ਤਰ੍ਹਾਂ ਦਾ ਜਿਹੜਾ ਵਾ ਉਹ ਦੇ ਰਹੇ ਹੋ। ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਵੀ ਤੁਹਾਡੀ ਜਿਹੜੀ ਪੁਲਿਸ ਮਸ਼ੀਨਰੀ ਆ, ਉਹਦੇ ਕੋਲ ਕਿਹੜਾ ਇਹੋ ਜਿਹਾ ਇੰਸਟਰੂਮੈਂਟ ਆ ਗਿਆ ਜਿਹੜਾ ਦੇਖ ਕੇ ਅੰਦਾਜ਼ਾ ਲਾ ਲੈਂਦੇ ਆ ਵੀ ਇਹ ਇੱਕ ਨਸ਼ੇ ਦੀ ਕੋਠੀ, ਨਸ਼ੇ ਦੇ ਪੈਸੇ ਦੇ ਉੱਤੋਂ ਜਿਹੜੇ ਆ ਉਹ ਬਣੀ ਆ ਤੇ ਘਰ ਜਿਹੜਾ ਬਣਿਆ ਉਹਨੂੰ ਢਾਹ ਦਈਏ। ਜਾਂ ਜਿਹੜਾ ਵੀ ਫੜਦੇ ਆ ਮਤਲਬ ਕੋਈ ਕਿਸੇ ਨੌਜਵਾਨ ਨੂੰ, ਤੇ ਉਹਨੂੰ ਪੂਰਾ ਪ੍ਰੂਵ ਕਰ ਦਿੰਦੇ ਆ ਵੀ ਇਹ ਜਿਹੜਾ ਆ ਇਹ ਤੇ ਇੱਕ ਗੈਂਗਸਟਰ ਆ, ਜਾਂ ਇਹ ਫਲਾਨੇ ਬੰਬ ਧਮਾਕੇ ਜਾਂ ਗੋਲੀਕਾਂਡ ਜਾਂ ਕਿਸੇ ਵੀ ਇਹ ਸ਼ਾਮਲ ਆ ਤੇ ਇਹਦਾ ਇਨਕਾਊਂਟਰ ਕਰ ਦਿਓ। ਉਹਦੀ ਲੱਤ 'ਚ ਗੋਲੀ ਮਾਰੀ, ਸ਼ੋਅ ਕਰ ਦੇਣੀ ਵੀ ਹਥਿਆਰਾਂ ਦੀ ਬਰਾਮਦਗੀ ਲਈ ਖੜ੍ਹਿਆ ਸੀ ਤੇ ਉੱਥੇ ਭੱਜਣ ਲੱਗਾ, ਜਾਂ ਉਹਨੂੰ ਮਾਰ ਦੇਣਗੇ ਵੀ ਉਹਨੇ ਆਪਣੀ ਰੱਖਿਆ ਦੇ ਵਾਸਤੇ ਜਿਹੜੀ ਗੋਲੀ ਚਲਾਈ ਤੇ ਅਸੀਂ ਪੁਲਿਸ ਨੇ ਐਨਕਾਊਂਟਰ ਕੀਤਾ ਜਵਾਬੀ ਫਾਇਰਿੰਗ ਦੇ ਵਿੱਚ, ਜਾਂ ਆਮ ਇੱਕ ਰੂਟੀਨ ਬਣਾ ਜਿਹੜੀ ਲੱਤ ਦੇ ਵਿੱਚ ਗੋਲੀ ਵੱਜੀ ਸ਼ੋਅ ਕਰ ਦੇਣਗੇ। ਦੇਖੋ, ਇਸ ਤਰ੍ਹਾਂ ਦੇ ਐਨਕਾਊਂਟਰ ਅਸੀਂ 84 ਦੇ ਦਹਾਕੇ ਦੇ ਵਿੱਚ ਸੁਣਦੇ ਸੀ ਤੇ ਉਹਨੂੰ ਅਸੀਂ ਹੁਣ ਭੁਲਾ ਚੁੱਕੇ ਸੀ, ਪਰ ਪਿਛਲੇ ਕੁਝ ਸਮੇਂ ਦੇ ਉੱਤੋਂ ਇਹ ਜਿਹੜੇ ਦੁਬਾਰਾ ਤੁਸੀਂ ਸ਼ੁਰੂ ਕਰਤੇ ਆ, ਇਹ ਬਹੁਤ ਜ਼ਿਆਦਾ ਗਲਤ ਗੱਲ ਆ। ਪੰਜਾਬ ਦੇ ਵਿੱਚ ਇੰਨੇ ਵੀ ਹਾਲਾਤ ਨਹੀਂ ਸੀ ਖਰਾਬ ਵੀ ਜਿਹੜਾ ਤੁਸੀਂ ਇੱਥੇ ਤੱਕ ਜਿਹੜਾ ਕਰਨਾ ਸ਼ੁਰੂ ਕਰਤਾ। ਕਮ ਸੇ ਕਮ ਸਮਝੋ 2027 ਦੂਰ ਨਹੀਂ, ਤੇ ਮੇਰਾ ਖਿਆਲ ਹੈ ਕਿਤੇ ਇਹ ਨਾ ਹੋਵੇ ਵੀ ਇੱਕ ਜਿਸ ਤਰ੍ਹਾਂ ਕਿਸੇ ਦੀ ਕਹਾਵਤ ਆ ਵੀ ਕੋਈ ਬਜ਼ੁਰਗ ਜਦੋਂ ਉਹ ਮਰਨ ਲੱਗਾ ਤੇ ਉਹ ਆਪਣੇ ਮੁੰਡੇ ਨੂੰ ਕਹਿੰਦਾ, ਬੱਚੇ ਨੂੰ, ਵੀ ਭਾਈ ਇਹੋ ਜਿਹਾ ਕੰਮ ਕਰੀਂ ਜਿਹੜਾ ਮੈਨੂੰ ਲੋਕ ਚੰਗਾ ਕਹਿਣ। ਕਿਉਂਕਿ ਉਹ ਕੀ ਕਰਦਾ ਸੀ ਵੀ ਜਦੋਂ ਪਿੰਡ ਦਾ ਕੋਈ ਵਿਅਕਤੀ ਕਿਸੇ ਦੀ ਡੈਥ ਹੋ ਜਾਣੀ ਤੇ ਉਹਨੇ ਜਾ ਕੇ ਤੇ ਉਹਦੀ ਲਾਸ਼ ਪੱਟਣੀ, ਪੱਟ ਕੇ ਤੇ ਉਹਦੇ ਕੱਪੜੇ ਲਾਹ ਕੇ ਤੇ ਉਹਨੂੰ ਉੱਥੇ ਰੱਖ ਦੇਣਾ। ਲੋਕ ਬੜੇ ਦੁਖੀ ਸੀ। ਉਹ ਮੁੰਡਾ ਸੋਚਦਾ ਰਿਹਾ ਵੀ ਮੈਂ ਕਿਸ ਤਰ੍ਹਾਂ ਕਰਾਂ ਵੀ ਜਿਹੜਾ ਮੇਰਾ ਬਾਪੂ ਆ ਇਹਨੂੰ ਲੋਕੀ ਚੰਗਾ ਕਹਿਣਾ ਸ਼ੁਰੂ ਕਰ ਦੇਣ। ਉਹਨੇ ਜਦੋਂ ਕਿਸੇ ਦੀ ਡੈਥ ਹੋਣੀ ਤੇ ਉਹਨੇ ਕੰਮ ਇਹ ਸ਼ੁਰੂ ਕਰਤਾ ਵੀ ਪਿਓ ਤੇ ਕੱਪੜੇ ਲਾਹੁੰਦਾ ਸੀ ਤੇ ਉਹ ਚੱਕ ਕੇ ਤੇ ਲਿਆ ਕੇ ਲਾਸ਼ ਉਹਦੀ ਘਰ ਦੇ ਬਾਹਰ ਉਹਦੀ ਖੜ੍ਹੀ ਕਰ ਦੇਣੀ। ਲੋਕਾਂ ਨੇ ਕਹਿਣਾ ਸ਼ੁਰੂ ਕਰਤਾ ਵੀ ਇਹ ਤੋਂ ਤੇ ਇਹਦਾ ਪਿਓ ਹੀ ਚੰਗਾ ਸੀ। ਹੁਣ ਤੁਸੀਂ ਦੇਖੋ, ਮੇਰਾ ਕਹਿਣ ਦਾ ਮਤਲਬ ਆ ਵੀ ਇਹ ਲੋਕ ਕਿਤੇ ਇਹ ਨਾ ਕਹਿਣਾ ਸ਼ੁਰੂ ਕਰ ਦੇਣ ਵੀ ਜਿਹੜਾ ਪ੍ਰਧਾਨ ਮੰਤਰੀ ਸਾਹਿਬ ਆਪਣੇ ਨਰਿੰਦਰ ਮੋਦੀ ਜੀ, ਭਗਵੰਤ ਮਾਨ ਤੋਂ ਤੇ ਉਹੀ ਚੰਗੇ ਸੀ, ਕਿਉਂਕਿ ਇੰਨਾ ਲੰਮਾ ਸਮਾਂ ਦਿੱਲੀ ਦੇ ਬਾਰਡਰ 'ਤੇ, ਸਿੰਘੂ ਬਾਰਡਰ 'ਤੇ ਜਾਂ ਹੋਰ ਧਰਨੇ ਲੱਗੇ ਰਹੇ, ਉਹਨੇ ਇੰਨੀ ਹਿੰਮਤ ਨਹੀਂ ਕੀਤੀ ਵੀ ਕਿਸਾਨਾਂ ਦਾ ਜਿਹੜਾ ਮਤਲਬ ਧਰਨਾ ਉੱਥੋਂ ਚੁਕਾ ਦਾਂ। ਤੇ ਆਪਣੇ ਮੁੱਖ ਮੰਤਰੀ ਸਾਹਿਬ ਨੇ ਝੱਟ ਫੱਟ ਕਰਕੇ ਸਵਾ ਸਾਲ ਦੇ ਵਿੱਚ ਹੋਇਆ ਸੀ ਉਹਨਾਂ ਨੂੰ ਬੈਠਿਆਂ ਨੂੰ, ਨਾ ਚੰਡੀਗੜ੍ਹ ਵੜਨ ਦਿੱਤਾ, ਨਾ ਦਿੱਲੀ ਜਾਣ ਦਿੱਤਾ, ਤੇ ਉਹ ਕੀ ਕਹਿੰਦੇ ਆ, ਧਰਨਾ ਚੁਕਾ ਕੇ ਤੇ ਲਾਂਭੇ ਕੀਤਾ। ਦੇਖੋ, ਇਹ ਕਿਸਾਨ ਜਥੇਬੰਦੀਆਂ ਦੀ ਵੀ ਅਸੀਂ ਇਹ ਕਹਿੰਦੇ ਹਾਂ ਕਿ ਬੜੀ ਤਕੜੀ ਇੱਕ, ਮਤਲਬ ਜਿਹੜੇ ਇਕੱਠੇ ਨਹੀਂ ਹੋ ਸਕੇ, ਇਹ ਵੀ ਇਹਦਾ ਕਾਰਨ ਹੈਗਾ। ਮੈਂ ਦੁਬਾਰਾ ਇੱਕ ਗੱਲ ਕਹਿਣ ਲੱਗਾ ਵੀ ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਦਾ ਫਾਇਦਾ ਜਿਹੜਾ ਆ, ਇਲੈਕਸ਼ਨਾਂ ਦੇ ਵਿੱਚ ਮਿਲੇ ਭਾਵੇਂ ਨਾ ਮਿਲੇ, ਪਰ ਵਪਾਰੀਆਂ ਦੇ ਕੋਲੋਂ ਫੰਡ ਜ਼ਰੂਰ ਮਤਲਬ ਵੱਡੀ ਤਾਦਾਦ ਦੇ ਵਿੱਚ ਮਿਲ ਜਾਣਗੇ, ਜਿਹੜੀ ਬੜੀ ਗਲਤ ਗੱਲ ਹੈ, ਕਿਉਂਕਿ ਜਿਹੜਾ ਵੀ ਇਲੈਕਸ਼ਨ ਫੰਡ ਕੋਈ ਦਿੰਦਾ, ਉਹਦਾ ਜਿਹੜਾ ਗਲਤ ਢੰਗ ਦੇ ਨਾਲ ਉਹਦਾ ਯੂਟੀਲਾਈਜ਼ ਆਪਣੇ ਕੰਮਾਂ ਨੂੰ, ਯੂਟੀਲਾਈਜ਼ ਨਹੀਂ, ਆਪਣੇ ਕੰਮ ਜਿਹੜੇ ਆ ਉਹ ਗਲਤ ਤਰੀਕੇ ਨਾਲ ਕਰਕੇ ਉਹਦਾ ਕਈ ਗੁਣਾ ਬੈਨੀਫਿਟ ਲੈਂਦਾ। ਇਹ ਕਰਕੇ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖਣ ਦੇ ਯੋਗ ਆ। ਤੇ ਮੇਰੀ ਫੇਰ ਬੇਨਤੀ ਹੈ ਬਾਰ-ਬਾਰ ਵੀ ਇਸ ਤਰ੍ਹਾਂ ਦਾ ਜਿਹੜਾ ਕੰਮ ਸਰਕਾਰ ਨੇ ਕੀਤਾ ਵਾ, 2027 ਨੂੰ ਮੁੱਖ ਰੱਖਦਿਆਂ ਇਹ ਜਿਹੜਾ ਆ ਇਹਨੂੰ ਬੰਦ ਕਰੇ ਤੇ ਸਰ ਆਪਣੇ ਮੁੱਖ ਮੰਤਰੀ ਸਾਹਿਬ ਜਿਹੜੇ ਆ ਉਹ ਸਹੀ ਤਰੀਕੇ ਦੇ ਨਾਲ ਕਰਨ, ਪਰ ਬਹੁਤ ਗਲਤ ਕਰਤਾ। ਤੇ ਆਉਣ ਵਾਲਾ ਸਮਾਂ ਲੱਗਦਾ ਨਹੀਂ ਵੀ ਜਿਸ ਤਰ੍ਹਾਂ ਵੀ ਜਿਹੜੇ ਆਮ ਆਦਮੀ ਪਾਰਟੀ ਆ, ਇਹਦੇ ਲੀਡਰਾਂ ਨੂੰ ਵੀ ਕਿਸਾਨ ਜਿਹੜੇ ਆ ਉਹ ਪਿੰਡਾਂ ਦੇ ਵਿੱਚ ਵੜਨ ਦੇਣ। ਧੰਨਵਾਦ।